ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਤੁਹਾਡਾ ਆਪਣਾ CT LIVE CHANNEL ਪਹਿਲਾਂ ਫਤਿਹ ਦੀ ਸਾਂਝ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। AamAadmiParty ਦੀ ਸਰਕਾਰ ਆਉਣ ਤੋਂ ਬਾਅਦ ਅੱਜ ਤੁਹਾਨੂੰ ਪਹਿਲੀ ਵਾਰੀ ਰੂਬਰੂ ਕਰਵਾਉਣ ਜਾ ਰਹੇ ਹਾਂ ਹਲਕਾ ਗਿੱਲ, ਜਿੱਥੋਂ ਦੇ ਐਮਐਲਏ ਸਰਦਾਰ ਜੀਵਨ ਸਿੰਘ ਸੰਗੋਵਾਲ ਇਸ ਸਮੇਂ ਮੌਜੂਦਾ ਨੇ। ਉਹਨਾਂ ਦੇ ਹੀ ਪਿੰਡ ਮਹਿਮਾ ਸਿੰਘ ਵਾਲਾ ਦੇ ਮੌਜੂਦਾ sarpanch ਸਰਦਾਰ ਲਛਮਣ ਸਿੰਘ ਜੀ ਦੇ ਨਾਲ। CT LIVE CHANNEL ਦੇ ਦਰਸ਼ਕ ਸਰਦਾਰ ਲਛਮਣ ਸਿੰਘ ਜੀ ਦੇ ਨਾਲ ਪਹਿਲਾਂ ਵੀ ਰੂਬਰੂ ਹੋ ਚੁੱਕੇ ਨੇ। ਆਓ ਗੱਲਬਾਤ ਕਰਦੇ ਹਾਂ ਪਿੰਡ ਮਹਿਮਾ ਸਿੰਘ ਵਾਲੇ ਦੇ ਸਬੰਧ ਦੇ ਵਿੱਚ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਲਛਮਣ ਸਿੰਘ ਜੀ, ਆਪਾਂ ਗੱਲ ਕਰਦੇ ਹਾਂ ਤੁਹਾਡੇ ਨਾਲ ਤੁਹਾਡੇ ਪਿੰਡ ਦੀ। ਉਸ ਤੋਂ ਪਹਿਲਾਂ ਇਹ ਜਾਣਕਾਰੀ ਦਿਓ, ਕਿਉਂਕਿ ਪਿਛਲੀ ਮੀਟਿੰਗ ਦੇ ਵਿੱਚ ਜਦੋਂ ਆਪਾਂ ਤੁਹਾਡੇ ਨਾਲ ਮੁਲਾਕਾਤ ਕੀਤੀ ਸੀ ਤਾਂ ਉਸ ਸਮੇਂ ਸਰਦਾਰ ਜੀਵਨ ਸਿੰਘ ਸੰਗੋਵਾਲ ਜੀ ਨੇ ਤੁਹਾਡੇ ਨਾਲ ਰਾਬਤਾ ਨਹੀਂ ਸੀ ਕੀਤਾ। ਕੀ ਹੁਣ ਕਰੀਬ 1.75 ਸਾਲ ਹੋਣ ਵਾਲੇ ਨੇ, ਕੀ ਸਰਦਾਰ ਜੀਵਨ ਸਿੰਘ ਸੰਗੋਵਾਲ ਜੀ ਪਿੰਡ ਮਹਿਮਾ ਸਿੰਘ ਵਾਲਾ ਦੇ ਵਿੱਚ ਲੋਕਾਂ ਦੀ ਸਾਰ ਲੈਣ ਲਈ ਪਹੁੰਚੇ?
ਉਹਨਾਂ ਨੇ ਇੱਕ ਅਸੀਂ ਕੰਮ ਸ਼ੁਰੂ ਕਰਨੇ ਸੀ, ਉਹਨਾਂ ਦਾ ਨੀਂਹ ਪੱਥਰ ਇੱਕ ਬਣਵਾਇਆ ਸੀ।
ਜੀ। ਜੀ।
ਉਹਦਾ ਉਦਘਾਟਨ ਕਰਨ ਲਈ, ਜਿਹੜੇ ਡਿਵੈਲਪਮੈਂਟ ਦੇ ਕੰਮ ਨੇ ਉਹਨਾਂ ਦਾ ਉਦਘਾਟਨ ਕਰਨ ਲਈ ਸਾਡੇ ਕੋਲ ਪਹੁੰਚੇ ਸੀ।
ਜੀ।
ਉਹਨਾਂ ਦੇ ਨਾਲ ਹਰ ਮਹਿਕਮੇ ਦੇ ਜਿਹੜੇ ਇਹਨਾਂ ਨਾਲ ਕੰਸਰਨਡ ਨੇ, ਪੰਜਾਬ ਪੁਲਿਸ ਆ, ਬਿਜਲੀ ਬੋਰਡ ਹੈ ਅਤੇ BDO ਦਫ਼ਤਰ ਹੈ, ਉਹ ਸਾਰਾ ਸਟਾਫ ਇੱਥੇ ਆਇਆ ਸੀ।
ਜੀ।
ਅਤੇ ਸਾਡੇ ਕੋਲੇ ਉਹ ਤਕਰੀਬਨ ਇੱਥੇ ਇੱਕ ਘੰਟਾ ਕੁ ਰਹੇ ਨੇ।
ਜੀ।
ਪਹਿਲਾਂ ਤਾਂ ਕਹਿੰਦੇ ਸਾਡੇ ਕੋਲ ਟਾਈਮ ਨਹੀਂ ਹੈ, ਜਲਦੀ ਜਾਣਾ, ਪਰ ਉਹਨਾਂ ਨੂੰ ਪਿੰਡ ਵਾਲਿਆਂ ਨੇ ਮਾਣ ਸਤਿਕਾਰ ਹੀ ਇੰਨਾ ਦਿੱਤਾ, ਤੁਹਾਡੇ ਕੋਲ ਇੱਕ ਘੰਟਾ ਰਹੇ ਨੇ ਇੱਥੇ।
ਹੂੰ। ਜੀ। ਮਾਨ ਸਤਿਕਾਰ ਦੀ ਜਦੋਂ ਗੱਲ ਆਉਂਦੀ ਹੈ ਤੇ ਆਪਾਂ ਗੱਲ ਕਰੀਏ ਸਰਦਾਰ ਜੀਵਨ ਸਿੰਘ ਸੰਗੋਵਾਲ ਜੀ ਇਸ ਸਮੇਂ ਤੇ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਦੀ ਪੂਰੀ ਕਿਰਪਾ ਹੈ। ਜੇਕਰ ਆਮ ਬੰਦੇ ਦੀ ਵੀ ਗੱਲ ਕਰੀਏ, ਕਹਿੰਦੇ ਆਪਣੇ ਘਰ ਰੋਟੀ ਸਾਰੇ ਰੱਜ ਕੇ ਖਾਂਦੇ ਨੇ।
ਹਾਂਜੀ।
ਮਾਨ ਸਤਿਕਾਰ ਜਿਹੜਾ ਹੈਗਾ ਇਨਸਾਨ ਨੂੰ ਬਾਹਰੋਂ ਹੀ ਮਿਲਦਾ ਹੈ। ਤੁਸੀਂ ਮਾਨ ਸਤਿਕਾਰ ਪਿੰਡ ਮਹਿਮਾ ਸਿੰਘ ਵਾਲਿਆਂ ਨੇ ਸਰਦਾਰ ਜੀਵਨ ਸਿੰਘ ਸੰਗੋਵਾਲ ਜੀ ਨੂੰ ਉਹਨਾਂ ਦੀ ਝੋਲੀ ਦੇ ਵਿੱਚ ਖੁੱਲ ਕੇ ਪਾਇਆ, ਤੇ ਇਹ ਦੱਸੋ ਕਿ ਮਾਨ ਸਤਿਕਾਰ ਦੇ ਬਦਲੇ ਸਰਦਾਰ ਜੀਵਨ ਸਿੰਘ ਸੰਗੋਵਾਲ ਜੀ ਨੇ ਪਿੰਡ ਮਹਿਮਾ ਸਿੰਘ ਵਾਲਾ ਦੀ ਪੰਚਾਇਤ ਨੂੰ ਕੀ ਸਹਿਯੋਗ ਦਿੱਤਾ?
ਜੋ ਅੱਜ ਤੱਕ ਸਾਡਾ ਪਿੰਡ ਤਾਂ ਤੁਸੀਂ ਛੱਡੋ, ਸਾਡੇ ਜਿਹੜੇ ਨਾਲ ਦੇ ਪਿੰਡ ਨੇ ਆਪਣੇ ਹਲਕੇ ਦੇ, ਤਾਂ ਅਸੀਂ ਮੀਟਿੰਗਾਂ ਸਾਡੀਆਂ ਹੁੰਦੀਆਂ, ਜਿਹੜੇ sarpanch ਸਾਡੀ ਯੂਨੀਅਨ ਹੈ ਜਾਂ ਹੋਰ ਹੋਰ ਇਕੱਠੇ ਹੁੰਦੇ ਰਹਿੰਦੇ ਹਾਂ sarpanch ਸਾਰੇ ਅਸੀਂ।
ਜੀ। ਜੀ।
ਉਹਨਾਂ ਨੇ ਕਿਸੇ ਪਿੰਡ ਨੂੰ ਵੀ ਤਕਰੀਬਨ ਲਗਭਗ ਕਿਸੇ ਪਿੰਡ ਨੂੰ ਵੀ ਉਹਨਾਂ ਨੇ ਕੋਈ ਗ੍ਰਾਂਟ ਨਹੀਂ ਦਿੱਤੀ ਹੈਗੀ ਐਮਐਲਏ ਸਾਹਿਬ ਵੱਲੋਂ।
ਜੀ।
ਅੱਜ ਤੱਕ ਕੋਈ ਗ੍ਰਾਂਟ ਸਾਨੂੰ ਤਾਂ ਨਹੀਂ ਆਈ।
ਜੀ।
ਹਾਂਜੀ।
ਗ੍ਰਾਂਟ ਦੀ ਜੇਕਰ ਗੱਲ ਕਰੀਏ, ਹਲੇ ਤੱਕ ਪੰਜਾਬ ਦੇ ਵਿੱਚ ਆਲਮੋਸਟ ਕਿਤੇ ਵੀ ਗ੍ਰਾਂਟ ਨਹੀਂ ਆਈ, ਪਰ ਪਿੰਡ ਵਾਲਿਆਂ ਦੇ ਕੋਲ ਜਿਹੜੀ ਜਿਹੜੀ ਆਪਣੀ ਕੋਈ ਪੰਚਾਇਤੀ ਰਕਮ ਪਈ ਹੈ ਉਸ ਨੂੰ ਵਰਤ ਰਹੇ ਨੇ।
ਹਾਂਜੀ।
ਜਿਵੇਂ ਤੁਹਾਡੇ ਨਾਲ ਲੱਗਦਾ ਪਿੰਡ ਹੀ ਇੱਥੇ ਕਾਲਖ ਹੈ ਨਾ, ਉਸ ਦੇ ਕੰਮ ਕਾਰ ਆਲਮੋਸਟ ਸਾਰੇ ਹੀ ਜਾਣਦੇ ਨੇ ਕਿ ਕੰਮ ਚੱਲ ਰਹੇ ਨੇ।
ਹਾਂਜੀ।
ਤੇ ਤੁਸੀਂ ਇਹ ਜਾਣਕਾਰੀ ਦਿਓ ਕਿ ਤੁਹਾਡੇ ਪਿੰਡ ਦੇ ਕੋਲ ਆਪਣਾ ਫੰਡ ਪਿਆ ਹੈ?
ਸਾਡੇ ਕੋਲ ਤਕਰੀਬਨ 8 ਲੱਖ ਪਿਆ ਜੀ, ਜਿਹਦੇ ਚੋਂ 4 ਲੱਖ ਤਾਂ ਹੈਗਾ ਗਲੀਆਂ ਨਾਲੀਆਂ ਦਾ, ਅਸੀਂ ਬਰਮਾ ਤੇ ਇੱਟਾਂ ਲਾਉਂਦੇ ਹਾਂ, ਸ਼ੁਰੂ ਕਰ ਦੇਣੀਆਂ ਨੇ ਇੱਕ ਅੱਧੇ ਦਿਨ 'ਚ ਹੀ।
ਜੀ। ਜੀ।
ਸਾਡਾ ਸਾਰਾ ਜਿਹੜਾ ਸਮਾਨ ਸਾਡੇ ਕੋਲ ਆਇਆ ਪਿਆ ਵਾ।
ਜੀ।
ਤੇ ਬਾਕੀ ਹੈਗਾ ਨਾਲੀਆਂ ਦਾ ਤੇ ਟੋਭੇ ਦਾ।
ਜੀ।
ਜੇ ਸਾਡੇ ਕੋਲ ਟਾਈਮ ਮਿਲਿਆ ਤਾਂ ਅਸੀਂ ਜਿਹੜੀਆਂ ਨਾਲੀਆਂ ਪਹਿਲਾਂ ਬਣੀਆਂ ਹੋਈਆਂ ਨੇ, ਲੈਵਲ ਠੀਕ ਨਹੀਂ ਹੈ ਤੇ ਮੀਂਹਾਂ ਦੇ ਪਾਣੀ ਨਾਲ ਫਿਰ ਭਰ ਜਾਂਦੀਆਂ ਨੇ, ਘਰਾਂ 'ਚ ਪਾਣੀ ਜਾਂਦਾ, ਉਹ ਨਾਲੀਆਂ ਅਸੀਂ ਠੀਕ ਕਰਾਂਗੇ।
ਜੀ। ਜੀ। ਜੀ।
ਤੇ ਬਾਕੀ ਜਿਹੜਾ ਟੋਭੇ ਦਾ ਕੰਮ ਹੋਣ ਵਾਲਾ ਜਿੱਥੇ ਵੀ, ਉਹਦਾ ਪਾਣੀ ਕੱਢਣਾ ਜੋ ਵੀ ਕਰਨਾ ਹੈ ਪਾਣੀ ਵਾਲਾ, ਅਸੀਂ ਇੱਕ ਪਾਣੀ ਕੱਢਣ ਨੂੰ ਪੰਪ ਵੀ ਲੈ ਕੇ ਆਉਣਾ।
ਜੀ। ਜੀ।
ਉਹ ਸਾਡਾ ਅੰਡਰ ਪ੍ਰੋਸੈਸ ਆ, ਅਸੀਂ ਇੱਕ ਅੱਧੇ ਹਫ਼ਤੇ 'ਚ ਲੈ ਆਵਾਂਗੇ।
ਜੀ।
ਉਹ ਜਿਹੜਾ ਬਾਕੀ ਜਿਹੜਾ ਬਾਜੂ ਪੈਸਾ ਚੱਲ ਅਗਲੀ ਜਿਹੜੀ ਹੋਊਗੀ ਪੰਚਾਇਤ ਉਹ ਖਰਚ ਕਰ ਲਊ, ਉਹ ਕੋਈ ਵੱਡੀ ਗੱਲ ਨਹੀਂ ਹੈਗੀ। ਜਿਹੜੇ ਸਾਡੇ ਦੋ ਤਿੰਨ ਕੰਮ ਕਰਨ ਵਾਲੇ ਅਸੀਂ ਇਹ ਜ਼ਰੂਰ ਕਰਾਂਗੇ ਉਹਨਾਂ ਮਹੀਨੇ ਦੇ ਵਿੱਚ।
ਜੀ। ਜੀ। ਤੇ ਜਦੋਂ ਸਰਦਾਰ ਜੀਵਨ ਸਿੰਘ ਸੰਗੋਵਾਲ ਜੀ ਤੁਹਾਡੇ ਪਿੰਡ ਆ ਕੇ ਗਏ, ਉਸ ਤੋਂ ਬਾਅਦ ਕੀ ਤੁਸੀਂ ਦੁਬਾਰਾ ਉਹਨਾਂ ਦੇ ਦਫ਼ਤਰ ਜਾ ਕੇ ਉਹਨਾਂ ਨਾਲ ਰਾਬਤਾ ਕੀਤਾ?
ਨਹੀਂ, ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋਈ।
ਤੁਹਾਨੂੰ ਯਾਦ ਹੋਏਗਾ ਕਿ ਜਿਸ ਸਮੇਂ ਸਰਕਾਰ ਹਲੇ ਸੱਤਾ ਵਿੱਚ ਨਹੀਂ ਆਈ ਸੀ ਤਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀ ਕਿ AamAadmiParty ਦੀ ਸਰਕਾਰ ਆਉਣ ਤੋਂ ਬਾਅਦ ਪਿੰਡਾਂ ਦੇ ਜਿਹੜੇ sarpanch ਭਾਈਚਾਰਾ ਉਹਨਾਂ ਨੂੰ 25,000 ਰੁਪਇਆ ਤਨਖਾਹ ਦਿੱਤੀ ਜਾਏਗੀ, ਮੈਂਬਰ ਪੰਚਾਇਤ ਨੂੰ 10,000 ਰੁਪਇਆ ਤਨਖਾਹ ਦਿੱਤੀ ਜਾਏਗੀ। ਤੁਹਾਡੇ ਕੋਲ ਤਾਂ ਫੰਡ ਵੀ ਪਿਆ ਹੈ ਨਾ, ਕੀ ਤੁਸੀਂ ਉਸ ਫੰਡ ਵਿੱਚੋਂ ਆਪਣੀ ਤਨਖਾਹ ਲਈ?
ਅਸੀਂ ਤਾਂ ਇੱਕ ਵਾਰੀ ਨਾ ਕਰਤੀ।
ਜੀ।
ਸਾਨੂੰ ਇੱਕ ਵਾਰੀ ਉੱਥੋਂ ਸੁਨੇਹਾ ਆਇਆ ਸੀਗਾ ਸੈਕਟਰੀ ਸਾਹਿਬ ਦਾ ਕਿ ਆਪਣੇ ਅਕਾਊਂਟ ਨੰਬਰ ਦੇ ਦਿਓ, ਤੁਹਾਡੀ ਅਸੀਂ ਤਨਖਾਹ ਪਾਉਣੀ ਆ।
ਜੀ। ਜੀ।
ਫਿਰ ਮੇਰਾ ਦੂਜਾ ਸਵਾਲ ਉਹਨੂੰ ਇਹ ਸੀ ਬਈ ਇਹਦਾ ਫੰਡ ਕਿੱਥੋਂ ਆਊਗਾ? ਉਹ ਕਹਿੰਦਾ ਵੀ ਜਿਹੜਾ ਪੰਚਾਇਤ ਫੰਡ ਆ, ਜਿਹੜਾ ਪਿੰਡ ਦੀ ਡਿਵੈਲਪਮੈਂਟ ਲਈ ਅਸੀਂ ਰੱਖਿਆ ਹੁੰਦਾ ਪੰਚਾਇਤ ਫੰਡ, ਉਹ ਪੰਚਾਇਤ ਫੰਡ ਦੇ ਵਿੱਚੋਂ ਤੁਹਾਨੂੰ ਤਨਖਾਹ ਦੇਣੀ।
ਜੀ। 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 ਓਕੇ।
ਅਸੀਂ ਤਾਂ ਕੋਰੀ ਨਾ ਕਰਤੀ ਵੀ ਅਸੀਂ ਤਨਖਾਹ ਨਹੀਂ ਲੈਣੀ।
ਜੀ।
ਪਰ ਸਰਕਾਰਾਂ ਲਾਰੇ ਲਾਉਂਦੀਆਂ ਨੇ। ਉਹਨਾਂ ਨੇ 25,000 ਤੱਕ ਹੀ ਸਾਡੀ 1200 ਰੁਪਈਆ ਉਹ ਤਨਖਾਹ ਵਾ ਜਿਹੜੀ ਇਹ ਦੇਣ ਲੱਗੇ ਸੀ।
ਜੀ। ਪਿਛਲੀਆਂ ਸਰਕਾਰਾਂ ਨੇ ਜਿਹੜੇ ਭੱਤੇ ਲਾਏ ਨੇ।
ਹਾਂ, ਸਾਰੇ 1200 ਰੁਪਈਆ ਇਹ ਦੇਣ ਲੱਗੇ ਸੀ 1200 ਰੁਪਈਆ, ਪਰ ਆਪਦੇ ਕੋਲੋਂ ਸਰਕਾਰ ਨਹੀਂ ਦਿੰਦੀ।
ਹਾਂਜੀ। ਜੀ।
ਸਾਡੇ ਜਿਹੜੇ ਡਿਵੈਲਪਮੈਂਟ ਵਾਲੇ ਫੰਡ ਨੇ, ਸਾਡੇ ਪੰਚਾਇਤੀ ਫੰਡ ਨੇ, ਉਹ ਫੰਡ ਦੇ ਵਿੱਚੋਂ ਕਹਿੰਦੇ ਤੁਸੀਂ ਤਨਖਾਹ ਲਓ।
ਜੀ।
ਫਿਰ ਮੈਂ ਉਹਨਾਂ ਨੂੰ ਆਖਿਆ, ਮੈਂ ਜਿਹੜੇ ਪਿੰਡਾਂ ਕੋਲੇ ਪੰਚਾਇਤੀ ਫੰਡ ਨਹੀਂ ਹੈਗੇ ਇਸ ਟਾਈਮ, ਵੀ ਖਰਚ ਕਰ ਚੁੱਕੇ ਨੇ, ਉਹ ਕਹਿੰਦੇ ਫਿਰ ਨਾਲ ਦੇ ਪਿੰਡ 'ਚ ਦੇਖਾਂਗੇ ਅਸੀਂ।
ਹੂੰ। ਹੂੰ। ਹਾਂਜੀ। ਓਕੇ।
ਹਾਂ,
ਮਤਲਬ ਕਹਿਣ ਦਾ ਭਾਵ ਆਪਾਂ ਦੇਖਿਆ ਨਾ, ਪੰਜਾਬੀ ਵਿੱਚ ਗੱਲ ਕਹੀਏ, ਸਾਡੀ ਹੀ ਥਾਲੀ ਦੇ ਵਿੱਚੋਂ ਨਿਕਾਲ ਕੇ ਸਾਨੂੰ ਹੀ ਬੁਰਕੀ ਦੇ ਦੇਣੀ ਹੈਗੀ ਹੈ ਨਾ।
ਹਾਂ, ਸਾਨੂੰ ਦੇਣਾ ਜੀ।
ਤੇ ਜਦੋਂ ਕਿ ਗੱਲ ਕੀਤੀ ਜਾਵੇ ਤਾਂ ਪੂਰੀ ਦੀ ਪੂਰੀ ਥਾਲੀ ਹੀ ਸਾਡੀ ਆ।
ਹਾਂਜੀ,
ਤੇ ਹੁਣ ਇੱਕ ਚਾਨਣਾ ਹੋਰ ਪਾਓ, ਆਪਾਂ ਗੱਲ ਕਰਦੇ ਹਾਂ ਤੁਹਾਡੇ ਪਿੰਡ ਮਹਿਮਾ ਸਿੰਘ ਵਾਲਾ ਦੇ ਸੰਬੰਧ ਦੇ ਵਿੱਚ, ਕਿਉਂਕਿ ਹਲਕਾ ਗਿੱਲ ਦੇ ਜਦੋਂ ਹੋਰ sarpanch ਭਾਈਚਾਰੇ ਦੇ ਨਾਲ ਗੱਲਬਾਤ ਹੁੰਦੀ ਹੈ ਨਾ, ਤੇ ਪਤਾ ਲੱਗਦਾ ਕਿ ਹਲਕਾ ਗਿੱਲ ਦੇ ਵਿੱਚ ਪਹਿਲਾਂ ਵੀ ਇਹੀ ਸਮੱਸਿਆ ਸੀ, ਹੁਣ ਵੀ ਇਹੀ ਸਮੱਸਿਆ, ਸੈਕਟਰੀ ਦੀ ਸਮੱਸਿਆ ਬੜੀ ਹੈ। ਕੀ ਤੁਹਾਨੂੰ ਵੀ ਆ ਰਹੀ ਹੈ?
ਇਹ ਤਾਂ ਦੇਖੋ ਜੀ, ਸਾਡੇ 46 ਪਿੰਡ ਨੇ, ਸਾਡੇ ਕੋਲੇ ਦੋ ਸੈਕਟਰੀ, ਇੱਥੋਂ ਚਾਰ ਸੈਕਟਰੀ ਸੀ, ਦੋ ਦੀ ਬਦਲੀ ਹੋ ਗਈ।
ਜੀ। ਜੀ।
ਚਲੋ ਕਿਸੇ ਤਰੀਕੇ ਨਾਲ ਕਿਵੇਂ ਹੋਈ ਆ ਤਾਂ ਉਹੀ ਜਾਣਦੇ ਨੇ।
ਜੀ।
ਉਹ ਦੋਵਾਂ ਦੀ ਬਦਲੀ ਹੋਣ ਨਾਲ ਦੋ ਸੈਕਟਰੀ ਸਾਡੇ ਕੋਲੇ ਰਹਿ ਗਈ, ਇੱਕ ਲੇਡੀ ਸੈਕਟਰੀ ਹੈ, ਇੱਕ ਕੌਸ਼ਿਕ, ਰਵਿੰਦਰ ਕੌਸ਼ਿਕ।
ਜੀ। ਜੀ।
ਉਹ ਦੋ ਸੈਕਟਰੀਆਂ ਕੋਲੇ 46 ਪਿੰਡ ਨੇ।
ਓਕੇ ਜੀ।
ਸਾਨੂੰ ਆਪ ਕਿਤਾਬਾਂ ਚੱਕ ਕੇ ਬਲਾਕ ਦੇ ਵਿੱਚ ਪਹਿਲਾਂ ਫੋਨ ਕਰੀਦਾ ਵੀ ਸੈਕਟਰੀ ਸਾਹਿਬ ਉੱਥੇ ਮਿਲਣਗੇ ਕਿ ਨਹੀਂ ਮਿਲਣਗੇ।
ਜੀ।
ਸਾਨੂੰ ਜਾਣਾ ਪੈਂਦਾ, ਕਈ ਕਈ ਘੰਟੇ ਉਹਨਾਂ ਕੋਲ ਬਹਿਣਾ ਪੈਂਦਾ ਕਿ ਪੇਮੈਂਟ ਪਵਾਉਣੀ ਆ, ਕੋਈ ਹੋਰ ਨਵੇਂ ਕੰਮ ਲਈ ਮਤੇ ਪਾਉਣੇ ਆ।
ਜੀ। ਜੀ।
ਸਾਡੇ ਲਈ ਬਹੁਤ ਹੀ ਵੱਡੀ ਪ੍ਰੋਬਲਮ ਆ। ਤੇ ਉਹ ਇਹ ਹੁਣ ਸਾਡਾ ਟਾਈਮ ਵੀ ਘੱਟ ਰਹਿ ਗਿਆ। ਸਾਡੇ ਕੰਮ ਸ਼ੁਰੂ ਕਰਨ ਦੇ ਵਿੱਚ ਜੇ ਵੱਡਾ ਡਿੱਕਾ ਹੈਗਾ, ਇਹ ਜਿਹੜਾ ਸੈਕਟਰੀਆਂ ਦੀ ਘਾਟ ਹੈ ਸਾਡੇ ਬਲਾਕ ਦੇ ਵਿੱਚ।
ਜੀ। ਜੀ।
ਇਹ ਜਿਹੜੇ ਪੋਲੀਟੀਕਲ ਬੰਦੇ ਨੇ, ਇਹਨਾਂ ਨੂੰ ਸੋਚਣਾ ਚਾਹੀਦਾ ਲੀਡਰਾਂ ਨੂੰ ਬਈ ਹਰ ਬਲਾਕ ਦੇ ਵਿੱਚ ਘੱਟੋ ਘੱਟ ਜਿਹੜੇ ਸੈਕਟਰੀ ਨੇ ਜਿੰਨੇ ਕੁ ਚਾਹੀਦੇ ਆ ਪਿੰਡਾਂ ਦੇ ਹਿਸਾਬ ਨਾਲ।
ਜੀ। ਜੀ। ਜੀ।
ਇੱਕ ਸੈਕਟਰੀ 10 ਪਿੰਡ ਵੀ ਸਾਂਭ ਸਕਦਾ, ਪਰ ਜੇ ਇੱਕ ਸੈਕਟਰੀ ਨੂੰ ਆਪਾਂ 30-30 ਪਿੰਡ ਦੇ ਦਾਂਗੇ, ਉਹ ਤਾਂ ਫਿਰ ਉਹ ਕੰਮ ਨਹੀਂ ਕਰ ਸਕਣਗੇ ਜੀ।
ਜੀ। ਜੀ। ਜੀ।
ਇਹ ਸਾਰੀ ਪ੍ਰੋਬਲਮ ਸਾਡੇ ਡੇਹਲੋਂ ਬਲਾਕ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ
ਇੱਕ ਜਾਣਨਾ ਪਾਓ ਕਿ ਤੁਹਾਨੂੰ ਇਹ ਸਮੱਸਿਆ ਆ ਮੌਜੂਦਾ ਸਰਕਾਰ ਬਣਨ ਤੋਂ ਪਹਿਲਾਂ ਵੀ ਸੀ?
ਹੈ, ਪਹਿਲਾਂ ਕੋਈ ਸਮੱਸਿਆ ਨਹੀਂ ਆਈ ਜੀ।
ਤੇ ਤੁਸੀਂ ਇਸ ਗੱਲ ਦੀ ਜਾਣਕਾਰੀ, ਕਿਉਂਕਿ ਦੇਖਿਆ ਜਾਵੇ ਤਾਂ ਐਮਐਲਏ ਸਰਦਾਰ ਜੀਵਨ ਸਿੰਘ ਸੰਗੋਵਾਲ ਜੀ ਦੇ ਤੱਕ ਇਹ ਜਾਣਕਾਰੀ ਪਹੁੰਚੀ ਹੈ ਕਿ ਪਹਿਲਾਂ ਸੈਕਟਰੀ ਜਿਹੜੇ ਨੇ ਸਰਪੰਚ ਦੇ ਘਰ ਪਹੁੰਚਦੇ ਸੀ ਤੇ ਹੁਣ ਕੀ ਹੈ, ਬਿਲਕੁਲ ਉਲਟ ਹੋ ਗਿਆ। ਹੁਣ ਸਰਪੰਚਾਂ ਦੇ ਜਿਹੜੇ ਗੇੜੇ ਨੇ ਸੈਕਟਰੀ ਤੱਕ ਲੱਗ ਰਹੇ ਨੇ।
ਉਹਨਾਂ ਨੂੰ ਦੇਖੋ, ਉਹ ਐਮਐਲਏ ਸਾਹਿਬ ਨੂੰ ਸਾਰੀ ਸਿਚੁਏਸ਼ਨ ਦਾ ਪਤਾ, ਕਿਉਂਕਿ ਸਾਡੇ BDO ਸਾਹਿਬ ਅਕਸਰ ਉਹਨਾਂ ਕੋਲੇ ਕਈ ਵਾਰੀ ਉਹ ਬੁਲਾ ਲੈਂਦੇ ਨੇ, ਸਾਰਾ ਕੁਝ ਦੱਸਦੇ ਰਹਿੰਦੇ ਆ ਉਹਨਾਂ ਨੂੰ ਆਪਣੀ ਪ੍ਰੋਬਲਮ ਆ, ਕਿਉਂਕਿ ਉਹ ਹੈੱਡ ਨੇ, BDO ਸਾਹਿਬ ਹੈੱਡ ਨੇ ਸਾਡੇ ਬਲਾਕ ਦੇ।
ਜੀ। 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 ਜੀ।
ਉਹਨਾਂ ਨੇ ਦੇਖਣਾ ਜਦੋਂ ਜਿੱਥੇ ਪ੍ਰੋਬਲਮ ਆਉਂਦੀ ਆ ਤਾਂ ਉਹ ਐਮਐਲਏ ਸਾਹਿਬ ਦੇ ਨੌਲੇਜ ਦੇ ਵਿੱਚ ਜ਼ਰੂਰ ਲਿਆਉਂਦੇ ਨੇ।
ਜੀ। ਤੇ ਹੁਣ ਆਪਾਂ ਵੀਡੀਓ ਸਾਹਿਬ ਦੀ ਗੱਲ ਕਰਦੇ ਹਾਂ, ਜਦੋਂ ਵੀਡੀਓ ਸਾਹਿਬ ਨੂੰ ਇਹ ਸਮੱਸਿਆਵਾਂ ਦਾ ਪਤਾ ਆ ਤੇ ਇਹ ਵੀ ਦੱਸ ਦਿਓ ਕਿ ਬਿਲਕੁਲ ਹੁਣ ਇਹ ਚੋਣ ਜਾਬਤਾ ਕਦੇ ਵੀ ਲੱਗ ਸਕਦਾ, ਕਦੇ ਵੀ ਲੱਗ ਸਕਦਾ ਆ।
ਹਾਂਜੀ,
ਤੇ ਵੀਡੀਓ ਸਾਹਿਬ ਨੇ ਹੁਣ ਤੱਕ ਤੁਹਾਨੂੰ ਇਹ ਨਹੀਂ ਕਿਹਾ ਕਿ ਤੁਹਾਡੇ ਕੋਲ ਫੰਡ ਪਿਆ, ਜਿਹੜਾ ਕੰਮ ਤੁਸੀਂ ਹੁਣ ਸੋਚ ਰਹੇ ਹੋ ਇਹ ਕੰਮ ਕਰੀਬ 3 ਮਹੀਨੇ ਪਹਿਲਾਂ ਸ਼ੁਰੂ ਕਰ ਦਿੰਦੇ?
ਜਦੋਂ ਤੁਸੀਂ ਗੱਲ ਕਰਦੇ ਹੋ 3 ਮਹੀਨੇ ਪਹਿਲਾਂ ਦੀ, ਉਦੋਂ ਤਾਂ ਬਲਾਕ ਦੀ ਸਿਚੁਏਸ਼ਨ ਇਹੋ ਜਿਹੀ ਸੀ ਤੇ ਸਾਨੂੰ ਤਾਂ ਪਤਾ ਹੀ ਨਹੀਂ ਸੀ ਕਰਨਾ ਕੀ, ਨਹੀਂ ਕਰਨਾ, ਕਿੱਧਰ ਨੂੰ ਜਾਈਏ।
ਜੀ। ਜੀ।
ਕਿਉਂ ਸਾਡੇ ਜਿਹੜੇ ਸੈਕਟਰੀ ਸੀ ਉਹਨਾਂ ਦੀ ਬਦਲੀ ਹੋ ਗਈ।
ਜੀ। ਜੀ।
ਉਹ ਸੈਕਟਰੀਆਂ ਨੇ ਜਿੰਨਾ ਚਿਰ ਉਹ ਚਾਰਜ ਨਹੀਂ ਦਿੰਦੇ ਸੀ ਦੂਜੇ ਸੈਕਟਰੀ ਨੂੰ, ਓਨਾ ਚਿਰ ਅਸੀਂ ਕੰਮ ਨਹੀਂ ਸ਼ੁਰੂ ਕਰ ਸਕਦੇ ਸੀ।
ਜੀ। ਜੀ।
ਉਹਨੂੰ ਘੱਟੋ ਘੱਟ ਉਹਨਾਂ ਨੇ 1 ਮਹੀਨਾ ਤਾਂ ਇਹ ਲਾਤਾ, ਕਿਉਂਕਿ ਪੁਰਾਣੇ ਸੈਕਟਰੀ ਨੇ ਜਿਹੜਾ ਹੁੰਦੇ ਆ, ਜਿਹਦੀ ਬਦਲੀ ਹੋ ਗਈ, ਉਹਦੇ ਕੋਲੇ 10-12 ਪਿੰਡ ਸੀ।
ਜੀ। ਜੀ। ਜੀ।
ਉਹਨੇ 10-12 ਪਿੰਡਾਂ ਦੀਆਂ ਜਿਹੜੀਆਂ ਬੁੱਕਸ ਨੇ ਉਹ ਪੂਰੀਆਂ ਕਰਨੀਆਂ, ਕੈਸ਼ ਬੁੱਕ ਹੋਈ ਜਾਂ ਹੋਰ ਕੋਈ ਜੋ ਵੀ ਉਹਨਾਂ ਦਾ ਕੰਮ ਹੁੰਦਾ, ਸਾਰਾ ਕੁਝ ਉਹਨਾਂ ਨੇ ਪੂਰਾ ਕਰਕੇ ਦੇਣਾ ਸੀਗਾ।
ਜੀ।
ਜਿੰਨਾ ਚਿਰ ਉਹਨੇ ਚਾਰਜ ਨਹੀਂ ਦਿੱਤਾ ਦੂਜੇ ਸੈਕਟਰੀ ਨੂੰ, ਓਨਾ ਚਿਰ ਉਹ ਕੰਮ ਨਹੀਂ ਸ਼ੁਰੂ ਕਰ ਸਕਦੇ ਸੀ। ਇਸ ਲਈ ਸਾਡਾ ਜਿਹੜਾ ਡਿਲੇ ਤਾਂ ਹੋਇਆ ਹੀ ਹੋਇਆ।
ਸਰਪੰਚ ਸਾਹਿਬ, ਤੁਸੀਂ ਸਰਪੰਚ ਯੂਨੀਅਨ ਦੇ ਨਾਲ ਜੁੜੇ ਹੋਏ ਹੋ, ਇੱਕ ਜਾਣਕਾਰੀ ਦਿਓ, ਇਸ ਸਮੇਂ ਮੌਜੂਦਾ ਸਰਕਾਰ ਜੋ ਸਰਪੰਚਾਂ ਦੀਆਂ ਮੀਟਿੰਗਾਂ ਕਰਵਾ ਰਹੀ ਹੈ, ਪਹਿਲਾਂ ਬਲਾਕ ਵਿੱਚ ਮੀਟਿੰਗ ਕਰਵਾਉਂਦੀ ਹੈ, ਉਸ ਤੋਂ ਬਾਅਦ ਚੰਡੀਗੜ੍ਹ ਸਰਪੰਚ ਭਾਈਚਾਰੇ ਨੂੰ ਬੁਲਾ ਕੇ ਦੱਸ ਰਹੀ ਹੈ ਕਿ ਕਿੱਦਾਂ ਪੰਚਾਇਤਾਂ ਚਲਾਉਣੀਆਂ ਚਾਹੀਦੀਆਂ ਨੇ, ਕੀ ਇਸ ਸਮੇਂ ਇਹ ਮੀਟਿੰਗਾਂ ਜ਼ਰੂਰੀ ਨੇ?
ਦੇਖੋ, ਜਦੋਂ ਮੀਟਿੰਗਾਂ ਦਾ ਜਿਹੜਾ ਸੰਬੰਧ ਹੈ, ਇਹ ਜਿਹੜੀ ਸਰਕਾਰ ਆ, ਹਰ ਸਰਕਾਰ ਇਹ ਕੋਸ਼ਿਸ਼ ਕਰਦੀ ਆ ਕਿ ਵੱਧ ਤੋਂ ਵੱਧ ਸਾਡੇ ਜਿਹੜਾ ਹੇਠਲਾ ਕੇਡਰ ਆ ਉਹ ਮਜ਼ਬੂਤ ਹੋਵੇ। ਜੇ ਇਹਨਾਂ ਨੂੰ ਇਹ ਚਾਹੀਦਾ ਸੀ ਆਪਣੀ ਪਾਰਟੀ ਦੇ ਸਰਪੰਚਾਂ ਨੂੰ ਦੀ ਬਜਾਏ ਸਾਰੇ ਸਰਪੰਚਾਂ ਨੂੰ ਬੁਲਾਉਂਦੇ ਉੱਥੇ, ਸਾਰੇ ਸਰਪੰਚਾਂ ਨੂੰ ਉਹ ਦੱਸਦੇ, ਆਪਣੀ ਪਾਲਿਸੀ ਦੱਸਦੇ। ਹੋ ਸਕਦਾ ਜਿਹੜੇ ਸਰਪੰਚ ਨੇ ਵਧੀਆ ਢੰਗ ਨਾਲ ਕੰਮ ਕਰਨ, ਹੋ ਸਕਦਾ ਕਿ ਇਹਨਾਂ ਨਾਲ ਜੁੜ ਵੀ ਸਕਦੇ ਆ ਇਹਨਾਂ ਦੀਆਂ ਪਾਲਿਸੀਆਂ ਦੇਖ ਕੇ। ਇਹ ਜਿਹੜਾ ਆਪਣੇ ਬੰਦਿਆਂ ਨੂੰ ਬੁਲਾ ਕੇ ਉੱਥੇ ਟ੍ਰੇਨਿੰਗ ਦੇਣੀ, ਇਹਦੇ ਮੈਂ ਬਹੁਤ ਉਲਟ ਹਾਂ ਜੀ। ਇਹਨਾਂ ਦਾ ਜਿਹੜਾ ਫਰਜ਼ ਬਣਦਾ ਸੀ, ਸਰਕਾਰ ਦਾ ਫਰਜ਼ ਆ, ਸਰਕਾਰ ਲਈ ਜਿਹੜੇ sarpanch ਨੇ ਇਹ ਸਾਰੇ ਪਿੰਡ ਦੇ sarpanch ਨੇ, ਇਹ ਨਾ ਕਿਸੇ ਪਾਰਟੀ ਦੇ sarpanch ਨਹੀਂ ਹੈਗੇ। ਇਹਨਾਂ ਨੂੰ ਜਿਸ ਤਰ੍ਹਾਂ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਵੀ ਜਿਹੜਾ sarpanch ਹੁੰਦਾ ਉਹ ਕਿਸੇ ਪਾਰਟੀ ਦਾ ਨਹੀਂ ਹੁੰਦਾ, ਪਿੰਡ ਦਾ ਹੁੰਦਾ। ਜੇ ਉਹ ਪਿੰਡ ਦੇ sarpanch ਮੰਨਦੇ ਆ ਤੇ ਐਜ ਏ ਪਿੰਡ ਦਾ sarpanch ਇਹਨਾਂ ਨੂੰ ਸਾਰੇ ਸਰਪੰਚਾਂ ਨੂੰ ਬੁਲਾਉਣਾ ਚਾਹੀਦਾ ਸੀ, ਨਾ ਕਿ ਥੋੜ੍ਹੇ ਜਿਹੇ ਸਰਪੰਚਾਂ ਨੂੰ ਬੁਲਾਉਣਾ ਚਾਹੀਦਾ ਸੀ।
Sarpanch ਸਾਹਿਬ, ਇੱਕ ਜਾਣਕਾਰੀ ਹੋਰ ਦਿਓ, ਜਿਸ ਤਰ੍ਹਾਂ ਮੌਜੂਦਾ ਸਰਕਾਰ ਨੇ ਇੱਕ ਆਵਾਜ਼ ਦਿੱਤੀ ਹੋਈ ਹੈ, ਕਹਿੰਦੇ ਆਪਾਂ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ sarpanch ਬਣਾਉਣੇ ਆ, ਕੀ ਪਿੰਡ ਮਹਿਮਾ ਸਿੰਘ ਦੇ ਵਿੱਚ ਦੁਬਾਰਾ ਫੇਰ ਸਰਬਸੰਮਤੀ ਦੇ ਨਾਲ sarpanch ਲਛਮਣ ਸਿੰਘ ਜੀ ਲੋਕਾਂ ਦੇ ਸਾਹਮਣੇ ਆਣਗੇ?
ਨਹੀਂ ਜੀ, ਮੈਂ ਤਾਂ ਦੇਖੋ ਕਲੀਅਰ ਕੱਟ ਕਹਿ ਤਾ, ਦੱਸਤਾ ਇਹਨਾਂ ਨੂੰ, ਆਪਣੇ ਪਿੰਡ ਵਾਸੀਆਂ ਨੂੰ ਵੀ, ਜਿਹੜੇ ਮੇਰੇ ਕਲੋਜ਼ ਨੇ ਉਹਨਾਂ ਨੂੰ ਵੀ ਦੱਸਤਾ ਕਿ ਤੁਸੀਂ ਕੋਈ ਨਾ ਕੋਈ ਹੋਰ ਕੈਂਡੀਡੇਟ ਦੇਖ ਲਓ ਅਗਲੀ ਵਾਰ ਨੂੰ। ਵੀ ਮੈਂ ਆਪਣੀਆਂ ਘਰੇਲੂ ਮਜਬੂਰੀਆਂ ਕਰਕੇ ਮੈਂ ਅੱਗੇ ਵਾਸਤੇ ਮੈਂ 5 ਸਾਲ ਲਈ ਮੈਂ ਹੁਣ sarpanch ਨਹੀਂ ਬਣ ਸਕਦਾ। ਹੋ ਸਕਦਾ ਕਿ ਚਲੋ ਮੇਰੇ ਨਾਲੋਂ ਵੀ ਵਧੀਆ ਕੋਈ ਨਾ ਕੋਈ ਵਧੀਆ ਕੰਮ ਕਰੇ, ਤਾਂ ਕਰਕੇ ਫਿਰ ਮੈਂ ਇਹਨਾਂ ਨੂੰ ਆਖਿਆ ਵੀ ਮੇਰੀ ਮਜਬੂਰੀ ਹੈ, ਬਹੁਤ ਵੱਡੀ ਮਜਬੂਰੀ ਆ, ਮੈਂ ਸਰਪੰਚੀ ਅੱਗੇ ਅਗਲੇ 5 ਸਾਲ ਲਈ ਨਹੀਂ ਕਰ ਸਕਦਾ।
Sarpanch ਸਾਹਿਬ, ਇੱਕ ਜਾਣਕਾਰੀ ਹੋਰ ਜਰਾ ਕੈਮਰੇ ਸਾਹਮਣੇ ਦੇ ਦਿਓ, ਤੁਹਾਡੀ ਉਮਰ ਕਿੰਨੀ ਹੈ ਜੀ?
ਮੇਰੀ ਉਮਰ ਹੈਗੀ ਹੈ 68 ਸਾਲ ਦੀ।
Sarpanch ਸਾਹਿਬ, 68 ਸਾਲ ਦੇ ਵਿੱਚ ਤੁਸੀਂ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਹੀ ਸਾਂਭੀਆਂ ਨੇ। ਅੱਜ ਤੁਹਾਡੇ ਪਿੰਡ ਵਾਲਿਆਂ ਨਾਲ ਜਦੋਂ ਗੱਲ ਕੀਤੀ ਤਾਂ ਸਰਬਸੰਮਤੀ ਦੇ ਬਤੌਰ ਸਰਬਸੰਮਤੀ ਉਹਨਾਂ ਨੇ ਤੁਹਾਡਾ ਹੀ ਨਾਮ ਲਿਆ, ਤੇ ਹੁਣ ਤਾਂ ਥੋੜੀ ਜਿਹੀ ਜ਼ਿੰਮੇਵਾਰੀਆਂ ਪਿੰਡ ਵਾਲਿਆਂ ਦੇ ਹੱਕ ਵਿੱਚ ਚਾਹੀਦੀਆਂ ਨੇ।
ਨਹੀਂ, ਦੇਖੋ, ਮੈਂ ਅੱਜ ਤੋਂ ਨਹੀਂ, ਮੈਂ ਤਾਂ sarpanch ਤਾਂ 5 ਸਾਲ ਪਹਿਲਾਂ ਹੀ ਬਣੇ ਆ।
ਜੀ।
ਮੈਂ ਤਾਂ 20-25 ਸਾਲ ਤੋਂ ਪਿੰਡ ਵਾਲੇ ਦੇ ਨਾਲ ਹੀ ਖੜਾ।
ਜੀ।
ਹਰ ਕੋਈ ਚਾਹੇ ਉਹ ਸਮਾਜਿਕ ਇਕੱਠ ਹੋਵੇ ਜਾਂ ਕੋਈ ਪ੍ਰੋਬਲਮ ਹੋਵੇ, ਮੈਂ ਤਾਂ ਲੋਕਾਂ ਦੇ ਨਾਲ ਹੀ ਖੜਦਾ ਰਿਹਾ 20-25 ਸਾਲ ਤੋਂ।
ਜੀ। ਜੀ।
ਤੇ ਜੇ ਸਾਡੇ ਸਪੋਰਟਸ ਜੇ ਚੱਲਦੀ ਆ, ਸਟੇਡੀਅਮ ਬਣੇ ਨੇ, ਐਡਾ ਕੁਛ ਸਾਡੇ ਪਿੰਡ ਬਣਿਆ।
ਜੀ।
ਉਹ ਮੇਰੀ ਹਿੰਮਤ ਦੇ ਜਿਹੜੇ ਮੇਰੇ ਨਾਲ ਯੂਥ ਜੁੜੇ ਸੀ ਉਸ ਟਾਈਮ ਦੇ 40-50 ਯੂਥ ਸੀ ਪਿੰਡ ਦੇ, ਜਿਹੜੀ ਅਸੀਂ ਕਲੱਬ ਖੜੀ ਕੀਤੀ ਸੀ।
ਜੀ। ਜੀ।
ਉਹ ਕਲੱਬ ਖੜੀ ਕਰਨ ਤੋਂ ਬਾਅਦ ਹੀ ਸਾਡੇ ਪਿੰਡ ਸਟੇਡੀਅਮ ਬਣਿਆ, NRI ਨੇ ਬਣਾਇਆ।
ਜੀ।
ਤੇ ਮੈਂ ਤਾਂ ਪਹਿਲਾਂ ਤੋਂ ਹੀ ਮਤਲਬ ਸਾਡੇ ਪਿੰਡ ਵਾਸੀਆਂ, ਨਗਰ ਨਿਵਾਸੀਆਂ ਦੇ ਜਦੋਂ ਵੀ ਪ੍ਰੋਬਲਮ ਆਉਂਦੀ ਆ ਨਾਲ ਖੜਦਾ ਰਿਹਾ ਵਾਂ, ਅੱਗੇ ਵਾਸਤੇ ਵੀ ਖੜਦੇ ਰਹਾਂਗੇ। ਪਰ ਜਿਹੜੀ sarpanch ਵਾਲੀ ਜ਼ਿੰਮੇਵਾਰੀ ਆ, ਇਹਦੇ ਨਾਲ ਪਿੰਡ ਵਾਸੀਆਂ ਦੇ ਪ੍ਰੋਬਲਮ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਪੋਲੀਟੀਕਲ ਬੰਦਿਆਂ ਦੀਆਂ ਵੀ ਹੁੰਦੀਆਂ ਨੇ, ਕਈ ਵਗਾਰਾਂ ਵੀ ਪੈਂਦੀਆਂ ਨੇ, ਉਹਨਾਂ ਦੀ ਕਰਕੇ ਮੈਂ ਇੰਨਾ ਟਾਈਮ ਨਹੀਂ ਦੇ ਸਕਦਾ।
ਤੇ ਹੁਣ ਇਹ ਚਾਨਣਾ ਪਾ ਦਿਓ ਕਿ ਹੁਣ ਤੱਕ ਕਿਹੜਾ ਕੰਮ ਹੈ ਜਿਹੜਾ ਹਲੇ ਪੈਂਡਿੰਗ ਰਹਿੰਦਾ ਹੈ?
ਤੁਹਾਡੇ ਪਿੰਡ ਮਹਿਮਾ ਸਿੰਘ ਵਾਲਾ ਦਾ?
ਦੇਖੋ, ਜੇ ਆਪਾਂ ਗੱਲ ਕਰੀਏ, ਆਮ ਪਿੰਡਾਂ 'ਚ ਹੁੰਦਾ ਵੀ ਰਸਤੇ ਬਣ ਗਏ, ਸਾਰੇ ਬਣ ਗਏ ਜੀ, ਕੋਈ ਐਸਾ ਕੰਮ ਨਹੀਂ। ਇਹ ਤੋਂ ਬਿਨਾਂ ਕੋਈ ਹੋਰ ਜਗ੍ਹਾ ਸੀਗੀਆਂ ਜਿੱਥੇ sarpanch panchayat ਦਾ ਪੈਸਾ ਨਹੀਂ ਲਾ ਸਕਦੇ ਸੀ, ਉੱਥੇ ਅਸੀਂ NRI ਨੂੰ ਰਿਕੁਐਸਟ ਕਰਕੇ ਅਸੀਂ ਤਾਂ ਉਹ ਵੀ ਜਿਹੜੇ ਕੰਮ ਨੇ ਕਰਵਾਏ ਨੇ।
ਜੀ।
ਜੇ ਮਿਸਾਲ ਦੇ ਤੌਰ 'ਤੇ ਸਾਡਾ ਸਕੂਲ ਸੀਗਾ, ਇਹ ਜਿਹੜੀਆਂ ਸਰਕਾਰਾਂ ਨੇ ਇਹ ਧੱਕਾ ਬਹੁਤ ਕਰਦੀਆਂ ਨੇ। ਕਾਂਗਰਸ ਵੇਲੇ ਸਾਡਾ ਜਿਹੜਾ ਸਕੂਲ ਸੀ, ਇਹਨੂੰ ਉਸ ਵੇਲੇ ਦਾ ਜਿਹੜਾ ਐਕਸੀਅਨ ਸੀ ਉਹਨੇ ਅਨਸੇਫ ਕਰਤਾ ਸਾਰੇ। ਅਸੀਂ ਤਾਂ ਦੋ ਕਮਰੇ ਕਹੇ ਸੀ, ਉਹਨੇ ਚਾਰ ਹੀ ਕਮਰੇ ਅਨਸੇਫ ਕਰਤੇ।
ਜੀ।
ਉਹ ਸਾਨੂੰ ਢਾਉਣੇ ਪਿਆ ਸਾਰਾ ਸਕੂਲ, ਸਕੂਲ ਨੂੰ ਸ਼ਿਫਟ ਕਰਨਾ ਪਿਆ ਪ੍ਰਾਇਮਰੀ ਸਕੂਲ ਨੂੰ। ਉਹ ਤੋਂ ਬਾਅਦ ਸਾਡੇ NRI ਵੀਰਾਂ ਦੇ ਸਹਿਯੋਗ ਨਾਲ ਅਸੀਂ ਉਹ ਸਾਰਾ ਜਿਹੜਾ ਸਕੂਲ ਆ, ਸਾਡੀ ਬਿਲਡਿੰਗ ਕਮੇਟੀ ਆ ਜਿਹਦੀ ਅਗਵਾਈ ਭੁਪਿੰਦਰਪਾਲ ਸਿੰਘ ਜੀ ਨੇ ਕੀਤੀ ਆ, ਉਹਨਾਂ ਨੇ ਬਿਲਡਿੰਗ ਕਮੇਟੀ ਨੇ ਸਾਰਾ ਸਕੂਲ ਬਣਾਇਆ। ਤੁਸੀਂ ਅੱਜ ਜੇ ਸਾਡੇ ਸਕੂਲ ਦੇਖੋਗੇ ਪ੍ਰਾਇਮਰੀ ਸਕੂਲ। ਉਹ ਤੋਂ ਬਾਅਦ ਫਿਰ ਇੱਕ NRI Jaswant Singh Grewal ਆ, 5 ਲੱਖ ਰੁਪਏ ਉਹਨਾਂ ਤੋਂ ਲੈ ਕੇ ਅਸੀਂ ਇੱਕ ਆਂਗਣਵਾੜੀ ਸੈਂਟਰ ਵੀ ਉਹ ਪ੍ਰਾਇਮਰੀ ਸਕੂਲ ਦੇ ਨਾਲ ਹੀ ਬਣਾਇਆ ਕਮਰਾ। ਇਹ ਤੋਂ ਇਲਾਵਾ ਕਈ ਹੋਰ ਪਿੰਡ ਦੇ ਵਿੱਚ ਬਹੁਤ ਕੰਮ ਨੇ ਜਿਹੜੇ NRI ਵੀਰਾਂ ਦੇ ਸਰਕਾਰ ਦੇ ਗ੍ਰਾਂਟ ਤੋਂ ਬਿਨਾਂ ਅਸੀਂ ਕਰਵਾਏ ਨੇ।
ਜੀ। ਤੇ ਹੁਣ ਇਸ ਸਮੇਂ ਆਪਣਾ ਕੋਈ ਹੈ ਕੰਮ ਰਹਿੰਦਾ ਪਿੰਡ ਦਾ ਜਿਹੜਾ ਪੈਂਡਿੰਗ ਹੋਵੇ?
ਕੁਝ ਪਿੰਡਾਂ ਦੇ ਜਿਹੜੇ ਕੰਮ ਨੇ ਤਾਂ ਮੁੱਕਦੇ ਨਹੀਂ। ਹੁਣ ਆਪਾਂ ਜੇ ਰਸਤੇ ਬਣਾ ਲਏ ਤਾਂ ਹੁਣ ਆਪਾਂ ਨਾਲੀਆਂ ਵੱਲ ਨੂੰ ਹੋ ਜਾਂਗੇ, ਕਿਉਂ ਪਿੰਡ ਦਾ ਜਦੋਂ ਮੀਂਹ ਮੂੰਹ ਪੈਂਦੇ ਆ ਕਈ ਵਾਰੀ ਬਹੁਤੀ ਪ੍ਰੋਬਲਮ ਸਾਡੇ ਪਿੰਡ ਦੇ ਵਿੱਚ ਆਉਂਦੀ, ਪਰ ਕਈ ਵਾਰੀ ਸਫਾਈ ਆ ਉਹ ਨਾਲੀਆਂ ਹੁਣ ਬਹੁਤ ਨੀਵੀਆਂ ਹੋ ਗਈਆਂ, ਉਹ 'ਚ ਗਾਰ ਫਸ ਜਾਂਦੀ ਆ ਜਾਂ ਬੰਦ ਹੋ ਜਾਂਦੀਆਂ ਨੇ, ਉਹ ਕੰਮ ਰਹਿੰਦੇ ਨੇ। ਅਤੇ ਮੈਂ ਤਾਂ ਇਹ ਕਹਿਣਾ ਵੀ ਸਰਕਾਰਾਂ ਨੂੰ ਜਿਹੜੀਆਂ ਆਉਂਦੀਆਂ ਪੰਚਾਇਤਾਂ ਨੇ, ਹਰ ਪਿੰਡ ਦੇ ਵਿੱਚ ਇੱਕ ਕਮਿਊਨਿਟੀ ਸੈਂਟਰ ਖੋਲ੍ਹਣ ਲਈ ਕੋਈ ਨਾ ਕੋਈ ਗ੍ਰਾਂਟ ਦੇਣੀ ਚਾਹੀਦੀ ਆ, ਕਿਉਂਕਿ ਇਹ ਬਹੁਤ ਵੱਡੀ ਪ੍ਰੋਬਲਮ ਆ ਸਾਰੇ ਪਿੰਡਾਂ 'ਚ ਹੀ ਆ। ਜਦੋਂ ਅਸੀਂ ਕੋਈ ਛੋਟਾ ਮੋਟਾ ਫੰਕਸ਼ਨ ਕਰਨਾ ਹੁੰਦਾ ਤਾਂ ਅਸੀਂ ਹੋਟਲਾਂ ਵੱਲ ਨੂੰ ਭੱਜਦੇ ਹਾਂ, ਪੈਲਸਾਂ ਵੱਲ ਨੂੰ ਭੱਜਦੇ ਹਾਂ। ਇੰਨਾ ਕੁ ਸਾਡੇ ਕੋਲੇ ਪ੍ਰਬੰਧ ਹੋਵੇ ਪਿੰਡਾਂ ਦੇ ਵਿੱਚ ਤਾਂ ਕਿ ਸਾਨੂੰ ਉਹ ਪੈਲਸਾਂ ਨੂੰ ਬੁੱਕ ਨਾ ਕਰਨਾ ਪਵੇ, ਜਿਹੜੇ ਹੋਟਲ ਨੇ ਉਹਨਾਂ ਨੂੰ ਬੁੱਕ ਨਾ ਕਰਨਾ ਪਵੇ। ਇਹ ਸਰਕਾਰ ਅਗਲੀ ਜਿਹੜੀ ਇਹ ਸਰਕਾਰ ਨੂੰ ਚਾਹੀਦਾ ਬਈ ਕਮਿਊਨਿਟੀ ਸੈਂਟਰ ਲਈ ਘੱਟੋ ਘੱਟ 50 ਕੁ ਲੱਖ ਰੁਪਈਆ ਜੇ ਹਰ ਪਿੰਡ ਨੂੰ ਦੇ ਦੇਣ ਤਾਂ ਇਹ ਬਹੁਤ ਵੱਡੀ ਪ੍ਰੋਬਲਮ ਲੋਕਾਂ ਦੀ ਹੱਲ ਹੋ ਜਾਊ।
Sarpanch ਸਾਹਿਬ, ਜਦੋਂ ਸਰਕਾਰ ਹਲੇ ਸੱਤਾ ਵਿੱਚ ਨਹੀਂ ਆਈ ਸੀ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਇਹ ਅਨਾਉਂਸ ਕਰਦੇ ਹੁੰਦੇ ਸੀ ਕਿ ਜਦੋਂ AamAadmiParty ਦੀ ਸਰਕਾਰ ਆਏਗੀ ਤਾਂ ਜਿਹੜੀਆਂ ਸਰਕਾਰ ਹੈ ਉਹ ਪਿੰਡਾਂ ਦੀ ਸੱਥਾਂ ਤੋਂ ਚੱਲੇਗੀ। ਕੀ ਆਪਣੇ ਇਹਨਾਂ ਸ਼ਬਦਾਂ ਦੇ ਉੱਤੇ ਇਹ ਸਰਕਾਰ ਖਰੀ ਉਤਰੀ ਹੈ?
ਦੇਖੋ, ਸਰਕਾਰ ਕੋਈ ਵੀ ਹੋਵੇ ਜਦੋਂ ਉਹਨਾਂ ਨੇ ਸੱਤਾ ਲੈਣੀ ਹੁੰਦੀ ਆ, ਲੋਕਾਂ ਨੂੰ ਬਹੁਤ ਲੁਭਾਉਣੇ ਜਿਹੜੇ ਹੈਗੇ ਨੇ ਵਾਅਦੇ ਕਰਦੀ ਆ। ਇਸੇ ਤਰ੍ਹਾਂ ਇਹ ਸਰਕਾਰ ਨੇ ਵੀ ਕੀਤਾ ਸੀ ਵੀ ਜਿਹੜੀ AamAadmiParty ਆ, ਇਹ 'ਚ ਆਮ ਆਦਮੀ MLA ਚੁਣ ਕੇ ਆਮ ਆਦਮੀ ਜਿਹੜਾ ਮੁੱਖ ਮੰਤਰੀ ਹੋਊਗਾ। ਪਰ ਅੱਜ ਜੋ ਅਸੀਂ ਦੇਖ ਰਹੇ ਹਾਂ ਉਹ ਆਮ ਆਦਮੀ ਕੋਈ ਵੀ ਨਹੀਂ ਇਹਨਾਂ ਦੇ ਵਿੱਚੋਂ। 92 MLA ਨੇ ਇਹ ਸਰਕਾਰ ਦੇ ਵਿੱਚ, ਤੇ ਆਮ ਆਦਮੀ ਕਹਿੰਦੀ ਆਮ ਆਦਮੀ ਕੋਈ ਵੀ ਨਹੀਂ ਹੈ, ਲੋਕਾਂ ਦੇ ਨਾਲ ਨਹੀਂ ਖੜ੍ਹਦੇ। ਇਹਨਾਂ ਨੂੰ ਲੋਕਾਂ ਦੇ ਨਾਲ ਖੜ੍ਹਨਾ ਚਾਹੀਦਾ, ਲੋਕਾਂ ਦੀਆਂ ਪ੍ਰੋਬਲਮਾਂ ਸੁਣਨੀਆਂ ਚਾਹੀਦੀਆਂ ਨੇ। ਕੋਈ ਟਾਈਮ ਬੰਨ੍ਹ ਸਕਦੇ ਆ, ਜਿਵੇਂ ਇੱਕ ਬਲਾਕ ਦਾ ਇਕੱਠ ਕਰ ਲਿਆ ਮਹੀਨੇ 'ਚ ਜਾਂ 2 ਮਹੀਨੇ ਬਾਅਦ।
ਆਪਣੇ ਕਿੰਨੇ ਕੁ ਬਲਾਕ ਨੇ? ਦੋ ਜਾਂ ਤਿੰਨ ਬਲਾਕ ਹੁੰਦੇ ਆ ਇੱਕ ਹਲਕੇ ਦੇ ਵਿੱਚ। ਲੋਕਾਂ ਦੀਆਂ ਪ੍ਰੋਬਲਮਾਂ ਸੁਣਨ ਉੱਥੇ ਬੁਲਾ ਕੇ। ਪਰ ਅੱਜ ਦੀ ਜਿਹੜੀ ਗੱਲ ਇਹਨਾਂ ਨੇ ਕਹੀ ਸੀ, ਇਹ ਤਾਂ ਸਰਕਾਰ ਬਣਨ ਤੋਂ ਬਾਅਦ ਵੀ ਕਹੀ ਸੀ ਭਗਵੰਤ ਸਿੰਘ ਮਾਨ ਨੇ ਵੀ ਸੱਥਾਂ ਤੋਂ ਸਰਕਾਰ ਚੱਲੂਗੀ, ਪਰ ਉਹਦੇ ਬਿਲਕੁਲ ਇਹ ਕੰਮ ਉਲਟ ਹੋ ਰਿਹਾ।
ਜੇਕਰ ਗੱਲ ਕਰੀਏ ਜਨਤਾ ਜਨਾਰਦਨ ਦੀ, ਜਨਤਾ ਜਨਾਰਦਨ ਚਾਹੇ ਤਾਂ ਤਖਤਾ ਪਲਟਣ ਨੂੰ ਇੱਕ ਸੈਕਿੰਡ ਲਗਾਉਂਦੀ ਹੈ, ਇਹ 2022 ਦੱਸ ਚੁੱਕੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਕਿ ਹਟੜੀ ਵਰਗਾ ਇਹ ਪਿੰਡ ਮਹਿਮਾ ਸਿੰਘ ਵਾਲਾ ਦੇ ਵਸਨੀਕ, ਮਹਿਮਾ ਸਿੰਘ ਵਾਲਾ ਦੇ ਜਨਤਾ ਜਨਾਰਦਨ ਆਪਣੇ ਚਹੇਤੇ ਸਰਪੰਚ ਸਰਦਾਰ ਲਛਮਣ ਸਿੰਘ ਜੀ ਦੇ ਗਲੇ ਦੇ ਵਿੱਚ ਦੁਬਾਰਾ ਫਿਰ ਸਰਪੰਚ ਦੀ ਜ਼ਿੰਮੇਵਾਰੀ ਸਰਬਸੰਮਤੀ ਨਾਲ ਪਾਉਂਦੇ ਨੇ ਜਾਂ ਫਿਰ ਸਰਦਾਰ ਲਛਮਣ ਸਿੰਘ ਜੀ ਪੱਲਾ ਛਡਾ ਕੇ ਭੱਜਦੇ ਨੇ। ਇਹ ਸਾਰੀ ਜਾਣਕਾਰੀ ਲੈਣ ਲਈ ਸਾਡੇ CT LIVE CHANNEL ਦੇ ਨਾਲ ਜੁੜੇ ਰਹੋ।